ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਦੋ ਤਾਜ਼ੀਆਂ ਵਹਿੜਾਂ ਸੂਈਆਂ ਵੀ ਸੇਲ ਆ, ਡਿਟੇਲ ਵੀਰ ਤੋਂ ਇਹਨਾਂ ਬਾਰੇ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਲਵਪ੍ਰੀਤ ਸਿੰਘ ਮੇਰਾ ਨਾਮ, ਪਿੰਡ ਪੜਾਲ ਦੋਨਾ, ਜ਼ਿਲ੍ਹਾ ਕਪੂਰਥਲਾ ਵੀਰੇ।
ਮੋਬਾਈਲ ਨੰਬਰ ਜੀ ਆਪਣਾ।
77103 78870।
77103 78870, ਪਿੰਡ ਪੜਾਲ ਦੋਨਾ, ਜ਼ਿਲ੍ਹਾ ਕਪੂਰਥਲਾ ਬਾਈ।
ਜ਼ਿਲ੍ਹਾ ਕਪੂਰਥਲਾ, ਹਾਂਜੀ।
ਮੋਬਾਈਲ ਨੰਬਰ ਆਪਣਾ ਜੀ।
77103 78870।
ਠੀਕ ਹੈ ਜੀ। ਪਹਿਲੇ ਨੰਬਰ ਤੇ ਆਪਾਂ ਵੱਛੀ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ ਜੀ?
ਇਹ ਭਾਜੀ ਦੋਨੇ ਪਲੂਣੀ ਆ, ਇਹ ਜਰਸੀ ਕ੍ਰਾਸ ਵਾ, HF ਦੇ ਪੇਟੋਂ ਹੋਈ ਆ।
ਠੀਕ ਹੈ, ਜਰਸੀ ਕ੍ਰਾਸ ਆ ਗਈ ਹਨਾ।
ਹਾਂਜੀ।
ਪਹਿਲਾ ਸੂਆ ਸੂਈ ਹੈ ਤੇ ਦਿਨ ਕਿਵੇਂ ਹੋ ਗਿਆ ਸੂਈ ਨੂੰ?
ਅੱਜ ਤੀਜਾ ਦਿਨ ਵਾ ਤੇ 17 18 ਕਿਲੋ ਤੋਂ ਸਟਾਰਟਿੰਗ, ਫੀਮੇਲ ਕਾਫ ਆ।
ਬੱਚਾ ਕੀ ਹੈ ਮਗਰ?
ਵੱਛੀ ਨੂੰ ਬਹੁਤ ਵਧੀਆ ਨੂੰ ਜਨਮ ਦਿੱਤਾ।
ਠੀਕ ਹੈ, ਵੱਛੀ ਬੜੀ ਪਿਆਰੀ ਹੈ ਬੱਚੀ।
ਬਹੁਤ ਟੌਪ ਦੀ ਆ ਵੱਛੀ, 1.25 ਲੱਖ ਦੀ ਆ ਤਿਆਰ ਹੋ ਕੇ।
ਠੀਕ ਹੈ, ਠੀਕ ਹੈ,
ਉਹ ਬਰੀਡ ਬਹੁਤ ਆ ਵੱਛੀ ਚ।
ਠੀਕ ਹੈ।
ਹਾਂਜੀ
ਤੇ ਕਿੰਨਾ ਦੁੱਧ ਹੁਣ ਚੋਣ ਵਾਲਾ ਹਾਜ਼ਰ ਆ?
ਭਾਈ, ਦੋ ਟਾਈਮ ਚਵਾ ਦੇਵਾਂਗੇ, 17 18 ਕਿਲੋ ਬੋਲਾ ਹੋਊਗਾ।
ਠੀਕ ਹੈ, ਕਹਿੰਦਾ ਬਸ 16 ਤੋਂ।
ਹਾਂਜੀ, ਐਵੇਂ 27 28 ਕਿਲੋ ਦੁੱਧ ਦੇ ਦੂਗੀ ਆਰਾਮ ਨਾਲ। ਬਾਕੀ ਭਾਜੀ ਇਹਨੇ ਨਹੀਂ ਦੁੱਧ ਦੇਣਾ ਦੇਣਾ ਕਿੰਨੇ। ਦੇਖੋ ਲੇਵਾ ਦੇਖੋ, ਮਾੜਾ ਲਾਗੇ ਆਣ ਕੇ ਕੈਮਰਾ ਮਾਰੋ ਯਾਰ, ਨਾੜਾ ਨੂੜਾ ਬਹੁਤ ਆ ਲੇਵੇ 'ਚ।
ਠੀਕ ਹੈ, ਠੀਕ ਹੈ, ਠੀਕ ਹੈ,
ਵਾਜਬ ਜਿਹਾ ਰੇਟ ਦੀ ਆ, ਕੋਈ ਆਪਾਂ ਰੇਟ ਨਹੀਂ ਜ਼ਿਆਦਾ ਮੰਗਣਾ ਇਹਨਾਂ ਦੇ, ਜਾਇਜ਼ ਜਿਹਾ ਰੇਟ ਦੀਆਂ। ਉਹ 100 ਪੜਦੇ ਹੁੰਦੇ ਆ ਤਾਂ ਵੀਡੀਓ 'ਚ ਨਹੀਂ ਰੇਟ ਕਰਦਾ।
ਠੀਕ ਹੈ,
ਵਾਜਬ ਜਿਹਾ ਰੇਟ ਦੀਆਂ। ਲੋਕੀ ਕਹਿੰਦੇ ਰਹਿੰਦੇ ਮਹਿੰਗੀਆਂ ਬੈੜਾਂ ਹੁੰਦੀਆਂ ਵਾ ਭਾਜੀ, ਕੋਈ ਸਾਰੇ ਤਰ੍ਹਾਂ ਦੀਆਂ ਪਸ਼ੂ ਲੈ ਕੇ ਆਇਆ ਕਰੋ।
ਠੀਕ ਹੈ।
ਆਪਾਂ ਫੇ ਅੱਜ ਛੋਟੇ ਭਾਅ ਦੀਆਂ ਵੀ ਲੈਂਦੀਆਂ ਵਾ।
ਵੀ ਜਿਹੋ ਜਿਹੀ ਚੀਜ਼ ਉਹੋ ਜਿਹਾ ਰੇਟ ਆ।
ਇਹ ਤਾਂ ਹੈ ਆਮ ਬੰਦੇ ਦੇ ਲੈਣ ਵਾਲੀ ਆ ਤੇ ਚੀਜ਼ ਤਾਂ ਬਹੁਤ ਵਧੀਆ, ਪਰ ਰੇਟ ਇਹਦਾ ਜਾਇਜ਼ ਵਾ।
ਠੀਕ ਹੈ,
ਥਣ ਵੀ ਹੱਥ ਦੀ ਚਵਾਈ ਵਾਲਾ, ਫੈਟ ਵੀ ਇਹਦੀ 5 ਤੋਂ ਉੱਪਰ ਹੋਣੀ ਆ।
ਠੀਕ ਹੈ। ਹੱਥੀ ਚਵਾਈ ਵਾਲਾ ਸੋਹਣਾ ਥਣ ਹਨਾ। ਠੀਕ ਹੈ, ਬਾਜਬ ਰੇਟ ਦੇ ਵਿੱਚ ਦੁੱਧ ਮੱਝਾਂ ਨਾਲ ਕੰਪੇਅਰ ਕਰੂ ਇਹਦਾ।
ਹਾਂਜੀ ਹਾਂਜੀ, ਮੈਂ ਕਿਹਾ ਮੱਝ ਤੋਂ ਵੀ ਉੱਪਰ, ਨਾੜਾ ਨੂੜਾ ਬਹੁਤ ਲੇਵੇ ਤੇ ਭਾਜੀ।
ਤੋਰ ਦੇ ਬਾਹਰ ਨਾਲ। ਸੋ ਵੀਰੋ ਕੱਦ ਕਾਠ ਵਗੈਰਾ ਬੈਠ ਤਾਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ, ਲਿੱਸੀ ਨਾ ਵੀ ਕਿਸੇ ਪਾਸੇ ਨੂੰ। ਤੇ ਬਾਈ ਜੀ ਚੋਣ ਚਵਾ ਦੀ ਪੋਲੀ ਆ ਪੂਰੀ,
ਮੈਂ ਕਿਹਾ ਭਾਜੀ ਟੌਪ ਦੀ ਚਵਾਈ ਆ।
ਤੇ ਜੇਰ ਧਾਰ ਧੂਰ ਜਮਾ ਓਕੇ ਆ।
ਮੈਂ ਕਿਹਾ ਜੇਰ ਦੀ ਘਰ ਤੱਕ ਗਾਰੰਟੀ ਭਾਜੀ।
ਠੀਕ ਹੈ, ਤੇ ਰੇਟ ਜਮਾ ਜੈਨੂਅਨ ਹੋਊਗਾ।
ਹਾਂਜੀ ਹਾਂਜੀ,
ਠੀਕ ਹੈ। ਸੋ ਹਵਾਨੇ ਤੇ ਨਾੜਾ ਵਗੈਰਾ ਦੇਖੋ, ਸੋਹਣੀਆਂ ਸਾਫ ਸੁਥਰੀਆਂ, ਰਾਜੀ ਸਮੀ ਪਲੀ ਵੀ। ਤੇ ਬਾਕੀ ਥਣ ਦੇਖੋ ਸੋਹਣਾ, ਕਿਆ ਬਾਤ ਆ।
ਬਾਕੀ ਛੋਟੀ ਨਹੀਂ, ਪੰਜਾਬ ਵਾਲੀ ਜਰਸੀ ਆ।
ਠੀਕ ਹੈ, HF ਦਾ ਕ੍ਰਾਸ ਆ ਗਿਆ ਵਿੱਚ ਇਹਦੇ ਹਨਾ।
ਹਾਂਜੀ ਹਾਂਜੀ,
ਤੇ ਕ੍ਰਾਸ ਆ ਗਿਆ ਤਾਂ ਦੁੱਧ ਵੀ ਜ਼ਿਆਦਾ ਦਊਗੀ ਤੇ ਫੈਟ ਵੀ ਜ਼ਿਆਦਾ ਦਊਗੀ।
ਦੁੱਧ ਤਾਂ ਭਾਜੀ ਹੋਣੀ 18 ਕਿਲੋ ਤੋਂ ਸਟਾਰਟਿੰਗ ਆ ਤੀਜੇ ਦਿਨ।
ਠੀਕ ਹੈ।
ਹਾਂਜੀ
ਸੋ ਵੀਰ ਦੱਸਦਾ 17 18 ਕਿਲੋ ਦੀ ਸਟਾਰਟਿੰਗ ਥੱਲੇ ਹੈਗੀ ਆ ਤੇ ਦੁੱਧ 25 26 ਕਿਲੋ ਨੇ ਆਰਾਮ ਨਾਲ ਦੇ ਦੇਣਾ ਜੇਕਰ ਆਪਾਂ ਚੰਗੀ ਕੇਅਰ ਕਰਾਂਗੇ ਇਹਦੀ।
ਹਾਂਜੀ, ਆਰਾਮ ਨਾਲ ਆਰਾਮ ਨਾਲ। ਤੇ ਜਿੱਦਾਂ ਦਾ ਭਾਅ ਆਪਾਂ ਮੰਗਣਾ ਵਾ, ਉਹ 15 ਕਿਲੋ ਵਾਲਾ ਹੀ ਮੰਗਣਾ ਵਾ।
ਜਾਇਜ਼ ਗੱਲ ਆ। ਸੋ ਰੇਟ ਵੀਰ ਦਾ ਜਮਾ ਜੈਨੂਅਨ ਹੋਊਗਾ। ਸੋ ਦੇਖੋ ਤੋਰਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ ਤੇ ਮੁੱਠੀ ਵਾਲਾ ਥਣ ਜਮਾ ਹਾਥੀ ਚਵਾਈ ਵਾਲਾ।
ਤੇ ਰੇਟ ਇਹਦਾ ਫੋਨ ਤੇ ਹੋਊਗਾ, ਜਮਾ ਜੈਨੂਅਨ ਰੇਟ ਹੋਊਗਾ ਜਮਾ। ਸੂਈ ਸਵਾਈ ਆ, ਪਲੂਣ ਪਹਿਲਾ ਸੂਆ, ਮਗਰ ਆ ਗਈ ਫੀਮੇਲ ਕਾਫ ਬੱਚੀ ਇਹਦੇ, ਹਨਾ?
ਭਾਜੀ ਵੱਛੀ ਇਹਦੀ 20,000 ਦੀ ਆ।
ਤੇ ਅੱਗੇ ਦੂਜੇ ਨੰਬਰ ਆਪਾਂ ਜੋ ਡੱਬੀ ਬੱਚੀ ਦੇਖੀਏ ਨਾ, ਤਾਜੀ ਸੂਈ ਵੀ।
ਇਹ ਵੀ ਪਲੂਣ ਆ ਭਾਜੀ, ਤੜਕੇ ਸੂਈ ਆ, ਆਪਣੇ ਕੋਲ ਵੀਡੀਓ ਹੈਗੀ ਆ, ਜੇਰ ਜੂਰ ਕੰਪਲੀਟ ਆ ਵੱਛੀ।
ਠੀਕ ਹੈ। ਠੀਕ ਹੈ, ਜੇਰ ਵਗੈਰਾ ਓਕੇ, ਬੱਚਾ ਇਹਨੇ ਦੇਤਾ ਮੇਲ ਕਾਫ, ਹਨਾ?
ਮੇਲ ਕਾਫ ਕਿਤੇ ਬੱਚੀ ਹੁੰਦੀ ਭਾਜੀ, ਬੱਚੀ ਬਹੁਤ ਮਹਿੰਗੀ ਸੀਗੀ, ਬਰੀਡ 'ਚ ਬਹੁਤ ਦਿੱਤਾ ਇਹਨੇ ਬੱਚਾ।
ਠੀਕ ਹੈ। ਤੇ
ਇਹਦੀ ਮਾਂ ਦਾ ਰਿਕਾਰਡ ਹੈਗਾ ਵਾ 38 39 ਕਿਲੋ ਦਾ, ਤੇ ਇਹ ਮੇਰੇ ਹਿਸਾਬ ਨਾਲ 28 29 ਕਿਲੋ ਆਰਾਮ ਨਾਲ ਪਾਊ।
ਠੀਕ ਹੈ, ਕਹਿੰਦਾ ਵਾ 25 ਤੋਂ ਪਾਰ ਵਾਲੇ ਹੈਗੀ ਹੈ ਬੈਠ ਜਮਾ।
ਹਾਂਜੀ,
ਰੇਟ ਜੈਨੂਅਨ ਹੋਊਗਾ।
ਰੇਟ ਭਾਜੀ ਚੀਜ਼ ਦਾ ਲੱਗਣਾ ਇਹਦਾ ਵੀ, ਲੋਕੀ ਇਦਾਂ ਦੀਆਂ ਪੈੜਾਂ ਸਵਾ ਸਵਾ ਲੱਖ ਦੀਆਂ ਦਿੰਦੀਆਂ, ਆਪਾਂ ਭਾਅ ਨਾ ਦਵਾਂਗੇ।
ਠੀਕ ਹੈ। ਠੀਕ ਹੈ। ਤੇ ਚੋਣ ਚ ਇੱਕ ਨੰਬਰ ਆ, ਤੋਰ ਦੇ ਬਾਹਰ।
ਹਾਂਜੀ ਹਾਂਜੀ,
ਸੋ ਵੀਰੋ, ਕੱਦ ਵਗੈਰਾ ਦੇਖੋ ਬੈਠ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਬਲੀ ਵੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ।
ਕੱਦ ਬਹੁਤ ਆ ਭਾਜੀ, ਕੱਦ ਤੋਂ ਕੋਈ ਵੀ ਮਤਲਬ ਇਹ ਨਾ ਕਹੇ ਵੀ ਛੋਟੀ ਆ।
ਠੀਕ ਹੈ, ਫੁੱਲ ਸਾਈਜ਼ ਦੇ ਵਿੱਚ ਹੈ।
ਬਾਕੀ ਬਰੀਡ ਇਹਨਾਂ ਦੇ ਸਾਹਮਣੇ ਆ, ਬਰੀਡ ਚ ਆ ਵੈੜ।
ਸੋ ਵੀਰੋ, ਫੁੱਲ ਸਾਈਜ਼, ਜਿੰਦ ਜਾਨ ਜਾਤ ਬਰੀਡ ਦੇ ਵਿੱਚ ਆ ਗਈ, ਪਲੂਣ ਬੱਚੀ, ਪਹਿਲਾ ਸੂਆ, ਦੰਦੋਂ ਲਗਭਗ ਚੌਕੀ ਚੌਕੀ ਹੋਊਗੀ।
ਨਹੀਂ ਨਹੀਂ, ਛਿੱਗੀਆਂ ਭਾਜੀ, ਜਵਾਨ ਮੰਨ ਕੇ ਹੀ ਕੋਈ ਲਵੇ ਵੀ ਆ, ਮੁੜ ਕੇ ਪੰਗਾ ਨਾ ਲਵੇ, ਛਿੱਗੀਆਂ ਆ ਵੈੜਾਂ ਦੋਨੇ।
ਠੀਕ, ਜਾਇਜ਼ ਗੱਲ ਹੈ, ਐਵੇਂ ਆਪਾਂ ਕਹੀਏ ਚੌਕੀ ਬਾਅਦ ਚ ਵਾਲਾ ਕਹੇ ਵੀ ਛਿੱਗੀ ਨਿਕਲੇ।
ਹਾਂਜੀ, ਨਹੀਂ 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 ਨਹੀਂ, ਕਈਆਂ ਨੂੰ ਪਤਾ ਹੀ ਨਹੀਂ ਭਾਜੀ ਛਿੱਗੀ ਕੀ ਹੁੰਦੀ ਆ, ਮੁੜ ਕੇ ਅਗਲਾ ਕਹੂਗਾ ਆਪਾਂ ਨੂੰ।
ਠੀਕ ਹੈ। ਤੇ ਦੁੱਧ ਹੁਣ ਨੈਟ ਜਮਾ ਅੰਦਾਜ਼ਾ ਜਿਹਾ ਕਿੰਨਾ ਕੁ ਸਟਾਰਟਿੰਗ?
ਵੀਰੇ ਤੜਕੇ ਸੂਈ ਆ, ਮੈਂ ਤਾਂ 6-7 ਕਿਲੋ ਚੋਇਆ, ਕਿਉਂਕਿ ਬਹਿਰ ਤੋਂ ਬਹਿ ਨਹੀਂ ਹੁੰਦਾ, ਜੇਰ ਪੈਣ ਦਾ ਕਰਕੇ ਆਪਾਂ ਚੋਤੀ।
ਠੀਕ ਹੈ। ਤੇ ਜੇਰ ਜੂਰ ਜਮਾ ਓਕੇ ਆ?
ਮੈਂ ਕਿਹਾ ਵੀਡੀਓ ਬਣਾਈ ਹੋਈ ਭਾਜੀ ਆਪਾਂ।
ਠੀਕ ਹੈ। ਸੋ ਜੇਰ ਧਾਰ ਧੂਰ ਜਮਾ ਓਕੇ ਆ, ਉਸ ਗੱਲੋਂ ਬੰਦਾ ਬੇਫਿਕਰ ਹੋ ਜੇ। ਤੇ ਰੇਟ ਜਮਾ ਜੈਨੂਅਨ ਹੋਊਗਾ। ਕਹਿੰਦਾ ਬਾ 25 ਮੰਨ ਕੇ ਲੈ ਜੇ, ਪਰ ਦੁੱਧ 25 ਤੋਂ ਬਾਹਰ ਬਹਿਰ ਪਾ ਦੂਗੀ ਜਮਾ।
ਨਹੀਂ ਨਹੀਂ, 28 29 ਕਿਲੋ ਦੁੱਧ ਦੁੱਧ ਰਮਾਨ ਨਾਲ।
ਵੀ 25 ਤੋਂ ਪਾਰ ਵਾਲੀ ਹੈਗੀ ਆ ਜਮਾ।
ਹਾਂਜੀ, ਇਹ ਤੀਜੇ ਚੌਥੇ ਦਿਨ ਇਹਨੇ 20 ਕਿਲੋ ਤੋਂ ਸਟਾਰਟਿੰਗ ਕਰਨੀ ਭਾਜੀ।
ਸੋ ਵੀਰੋ, ਪਿੰਡ ਪੜਾਲ ਦੋਨਾ, ਜ਼ਿਲ੍ਹਾ ਕਪੂਰਥਲਾ ਦਾ ਪਿੰਡ ਪੈ ਗਿਆ। ਦੋ ਬਹਿੜਾਂ ਆਪਾਂ ਤਾਜ਼ੀਆਂ ਸੂਈਆਂ ਵੇ ਦਿਖਾਤੀਆਂ, ਬੱਚੇ ਨਾਲ ਆ, ਜੇਰਾਂ ਜੂਰਾ ਓਕੇ ਆ। ਕਿਸੇ ਵੀ ਵੀਰ ਦੇ ਇਹਨਾਂ ਚੋਂ ਕੋਈ ਵੀ ਬਹਿੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।